ਬਹੁਤੇ ਲੋਕਾਂ ਨੂੰ ਅੱਜ ਵੀ ਇਉਂ ਲੱਗਦਾ ਕਿ Brown Kudi ਇਕੱਲਾ ਵੈਲਡਿੰਗ ਦਾ ਹੀ ਕੰਮ ਕਰਦੀ ਹੈ, ਕਿਉਂਕਿ ਇਸ ਤੋਂ ਤੁਹਾਡੀ ਪਹਿਚਾਣ ਬਣੀ ਸੀ। ਜਿਵੇਂ ਹੁਣ ਤੁਸੀਂ ਫਿਰ ਵਿਦੇਸ਼ਾਂ ਦੇ ਵਿੱਚ ਟ੍ਰੇਡਿੰਗ ਕਰਨੀ ਸ਼ੁਰੂ ਕਰਤੀ, ਮੈਂ ਚਾਹੁੰਦਾ ਕਿ ਥੋੜਾ ਜਿਹਾ ਉਹਦੇ ਬਾਰੇ ਦੱਸਿਓ ਕਿ ਇੱਧਰਲੇ ਪਾਸੇ ਨੂੰ ਤੁਸੀਂ ਕਿਵੇਂ ਆਏ ਤਾਂ ਹੁਣ ਫਿਰ ਕਿਵੇਂ ਚੱਲ ਰਿਹਾ ਹੈ ਕੰਮ?
ਨਹੀਂ, ਮੈਂ ਉਹਦਾ ਆਪਣੇ ਆਪ ਨੂੰ ਮਲਟੀ ਟੈਲੈਂਟਡ ਸਮਝਦੀ ਹੁੰਦੀ।
<laughs>
ਜ਼ਰੂਰੀ ਨਹੀਂ ਹੁੰਦਾ, ਚਲੋ ਠੀਕ ਆ ਵੈਲਡਿੰਗ ਮੈਂ ਕਰਦੀ ਆ।
ਹਾਂ।
ਮੈਨੂੰ ਕਈਆਂ ਨੇ ਸਲਾਹ ਦਿੱਤੀ ਸੀਗੀ, ਜਿਹੜੇ ਆਪਣੇ ਵਧੀਆ ਹੁੰਦੇ ਆਪਣੇ ਨਾਲ, ਵੀ ਤੂੰ ਸਾਰੀ ਉਮਰ ਤੂੰ ਵੈਲਡਿੰਗ ਹੀ ਨਹੀਂ ਕਰ ਸਕਦੀ, ਵੀ ਬਸ ਤੂੰ ਬੈਠੀ ਆ ਵੈਲਡਿੰਗ ਕਰ ਰਹੀ ਆ, ਤੂੰ ਰੀਲ ਪਾ ਰਹੀ ਆ, ਚਲੋ ਕੰਮ ਕਰ ਰਹੀ ਆ ਆਪਣੇ ਫਾਦਰ ਦੇ ਕੋਲ, ਵੀ ਤੈਨੂੰ ਥੋੜਾ ਜਿਹਾ ਗਰੋ ਕਰਨਾ ਚਾਹੀਦਾ ਹੈ।
ਹੂੰ। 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 ਹੂੰ।
ਤੇ ਜਦੋਂ ਮੈਂ ਕੰਮ ਸ਼ੁਰੂ ਕੀਤਾ, ਚਲੋ ਨਾਮ ਬਣ ਗਿਆ ਸੀਗਾ। ਜਦੋਂ ਮੇਰੇ ਮਿਲੀਅਨ ਕੁ ਫੋਲੋਅਰ ਹੋ ਗਏ ਜਾਂ ਸੱਤ ਸੌ ਅੱਠ ਸੌ ਕੇ ਫੋਲੋਅਰ ਹੋ ਗਏ, ਤੇ ਮੈਂ ਆਪ ਵੀ ਕਈਆਂ ਦੇ ਨਾਲ ਅਪਰੋਚ ਕੀਤਾ ਤੇ ਕਈਆਂ ਵੱਡੀਆਂ ਫਰਮਾਂ ਨੇ ਮੇਰੇ ਨਾਲ ਵੀ ਅਪਰੋਚ ਕੀਤਾ, ਹਨਾ, ਵੀ ਆਪਾਂ ਰਲ ਕੇ ਕੰਮ ਕਰਦੇ ਹਾਂ।
ਜੀ। ਠੀਕ ਹੈ। ਅੱਛਾ। ਜੀ।
ਤੇ ਮੇਰਾ ਜ਼ਿੰਦਗੀ ਦਾ ਇੱਕੋ ਹੀ ਅਸੂਲ ਆ, ਚਾਹੇ ਕੋਈ ਬੰਦਾ ਗਲਤ ਆ ਜਾਂ ਸਹੀ ਆ, ਜੇ ਇੱਕ ਨਾਲ ਖੜ ਗਏ ਤਾਂ ਆਪਾਂ ਇੱਕ ਨਾਲ ਹੀ ਖੜਨਾ ਆ, ਹਨਾ।
ਹਾਂ।
ਵੀ ਜੇ ਇੱਕ ਕੰਪਨੀ ਦੇ ਨਾਲ ਕੰਮ ਕਰ ਰਹੇ ਆ ਤਾਂ ਉਹਦੇ ਨਾਲ ਹੀ ਕਰਨਾ, ਪ੍ਰੋਫਿਟ ਹੋਵੇ ਨਾ ਹੋਵੇ, ਜਿੱਦਾਂ ਵੀ।
ਹੂੰ।
ਤੇ ਜਿਨ੍ਹਾਂ ਨੂੰ ਮੈਂ ਅਪਰੋਚ, ਫਿਰ ਇੱਦਾਂ ਮੇਰੇ ਕੋਲ ਆਉਣ ਲੱਗ ਗਏ। ਜਿੱਦਾਂ ਜਦੋਂ ਅਸੀਂ ਪਹਿਲਾਂ ਸਾਰਾ ਐਗਰੀਕਲਚਰ ਦਾ ਸਮਾਨ ਬਣਾਉਂਦੇ ਸੀ, ਤਵੀਆਂ, ਹਲ, ਸੁਹਾਗੇ, ਜਿੰਦਰੇ, ਹਨਾ।
ਹੂੰ। ਜੀ।
ਤੇ ਜਦੋਂ ਇੱਕਦਮ ਹੀ ਅਸੀਂ ਵਾਇਰਲ ਹੋਏ, ਮੈਂ ਤਵੀਆਂ ਨੂੰ ਜ਼ਿਆਦਾ ਪ੍ਰਮੋਟ ਕਰ ਦਿੱਤਾ ਤੇ ਉਹ ਤਵੀਆਂ ਦਾ ਸਾਡੇ ਕੋਲ ਜ਼ਿਆਦਾ ਰਸ਼ ਪੈਣ ਲੱਗ ਗਿਆ ਤੇ ਬਾਕੀ ਚੀਜ਼ਾਂ ਵੱਲ ਧਿਆਨ ਘੱਟ ਹੋਣ ਲੱਗ ਗਿਆ।
ਹਾਂ। ਠੀਕ ਹੈ। ਹੂੰ। ਜੀ।
ਹੁਣ ਜਦੋਂ ਮੰਨ ਲਓ ਕੋਈ ਮੁਕਤਸਰ ਤੋਂ ਸਾਡੇ ਕੋਲ ਤਵੀਆਂ ਆਰਡਰ ਕਰਕੇ ਗਿਆ ਆ, ਤੇ ਉਹ ਕਹਿੰਦੇ ਵੀ ਤੁਸੀਂ ਕਲਟੀਵੇਟਰ ਨਹੀਂ ਰੱਖਦੇ?
ਅੱਛਾ।
ਆਪਾਂ ਬਣਾਉਂਦੇ ਹੁੰਦੇ ਸੀ ਸਪਰਿੰਗਾਂ ਵਾਲੇ, ਤਾਂ ਅਸੀਂ ਕਹਿਣਾ ਵੀ ਨਹੀਂ, ਵੀ ਹੁਣ ਕਲਟੀਵੇਟਰ ਨੂੰ ਟਾਈਮ ਨਹੀਂ ਮਿਲਦੀ, ਕਿਉਂਕਿ ਪਿੰਡਾਂ 'ਚ ਲੇਬਰ ਦਾ ਬਹੁਤ ਜ਼ਿਆਦਾ ਔਖਾ, ਮਿਲਦੀ ਨਹੀਂ ਹੈਗੀ, ਕੰਮ ਕਰਨ ਨੂੰ ਮੁੰਡੇ ਨਹੀਂ ਮਿਲਦੇ ਹੈਗੇ, ਵੀ ਅਸੀਂ ਤਵੀਆਂ ਹੀ ਆ ਸਾਡੇ ਕੋਲ।
ਹੂੰ। ਰਾਈਟ। ਹੂੰ।
ਫਿਰ ਇੱਦਾਂ ਹੀ ਮੈਂ ਮੈਂ ਕਿਸੇ ਨਾਲ ਕੰਟੈਕਟ ਕੀਤਾ, ਦੋ ਤਿੰਨ ਜਣੇ, ਇੱਕ ਸਾਧੂ ਸੰਗਰੀਆਂ ਆ, ਉਹ ਰਾਜਸਥਾਨ 'ਚ ਆ, ਫਿਰ ਗਿੱਲ ਗਿੱਲ ਅਜਨੇਰ ਆ, ਉਹ ਇੱਧਰ ਲੁਧਿਆਣੇ ਤੋਂ ਅੱਗੇ ਹੈ ਨਾ, ਅਜਨੇਰ ਪਿੰਡ।
ਠੀਕ ਹੈ।
ਤੇ ਵੀ ਮੈਂ ਕਿਹਾ ਵੀ ਵੀਰੇ ਇੱਦਾਂ ਇੱਦਾਂ ਮੇਰੇ ਕੋਲ ਆਉਂਦੇ ਆ ਕਸਟਮਰ, ਬਈ ਉਹਨਾਂ ਨੂੰ ਹਲ ਵੀ ਚਾਹੀਦੇ ਹੁੰਦੇ ਆ, ਵੀ ਮੈਂ ਤੁਹਾਡੀਆਂ ਉਹਨਾਂ ਦੀਆਂ ਮੈਂ ਉਹਨਾਂ ਤੋਂ ਥੋੜ੍ਹਾ ਜਿਹਾ ਸਮਾਨ ਮੰਗਾਇਆ, ਉਹਨਾਂ ਦੀਆਂ ਵੀਡੀਓ ਪ੍ਰੋਪਰ ਪਾਈਆਂ ਵੀ ਮੇਰੇ ਕੋਲ ਇਹਨਾਂ ਦੀ ਕੰਪਨੀ ਆਹ ਕੰਪਨੀ ਆ, ਵੀ ਮੇਰੀ ਬ੍ਰਾਂਡਿੰਗ ਨਾਲ ਹੋਊਗੀ, ਬਈ ਰਿਸਪੋਂਸੀਬਿਲਟੀ ਮੇਰੀ ਹੋਊਗੀ ਚੀਜ਼ ਦੀ, ਬਈ ਆਪਾਂ ਤੁਹਾਨੂੰ ਹਲ ਵੀ ਪ੍ਰੋਵਾਈਡ ਕਰਾਵਾਂਗੇ।
ਹੂੰ। ਹਾਂ। ਠੀਕ ਹੈ। ਹਾਂ।
ਮੈਂ ਪਹਿਲਾਂ ਦੋ ਸਾਲ ਤਿੰਨ ਸਾਲ ਇਹ ਵਾਇਰਲ ਕਰਨ 'ਚ ਹੀ ਲਾਏ ਆ, ਬਈ ਲੋਕਾਂ ਨੂੰ ਪਤਾ ਲੱਗੇ ਵੀ ਮੇਰੇ ਕੋਲ ਇਹਨਾਂ ਇਹਨਾਂ ਦੀਆਂ ਚੀਜ਼ਾਂ ਹੈਗੀਆਂ ਆ, ਹਨਾ।
ਅੱਛਾ। ਅੱਛਾ। ਹਾਂ।
ਤੇ ਇੱਦਾਂ ਹੀ ਫਿਰ ਜਿਨ੍ਹਾਂ ਨੇ ਸਾਨੂੰ ਤਵੀਆਂ ਦਾ ਆਰਡਰ ਦੇਣਾ, ਉਹ ਸਾਨੂੰ ਹਲਾਂ ਦਾ ਵੀ ਦੇ ਦਿੰਦੇ ਸੀ।
ਹੂੰ।
ਉਹਨਾਂ ਨੂੰ ਪਤਾ ਸੀ ਇਹਨਾਂ ਦੀ ਕੁਆਲਿਟੀ ਆਲਰੇਡੀ, ਜਦੋਂ ਆਪਾਂ ਬਾਰ-ਬਾਰ ਉਹਨਾਂ ਦੀ ਕੁਆਲਿਟੀ ਦੱਸਣੀ, ਅਗਲੇ ਨੂੰ ਪਤਾ ਲੱਗ ਜਾਂਦਾ, ਜਿੱਥੇ ਜਿਨ੍ਹਾਂ ਨੂੰ ਨਹੀਂ ਵੀ ਪਤਾ ਹੁੰਦਾ।
ਰਾਈਟ। ਹੂੰ। ਹੂੰ।
ਫਿਰ ਜਿਨ੍ਹਾਂ ਨੇ ਚਲਾਏ ਆ, ਜਿਹੜੇ ਆਲਰੇਡੀ ਚੀਜ਼ਾਂ ਲੈ ਗਏ ਹੁੰਦੇ, ਫਿਰ ਉਹ ਆਪਣੇ ਗੁਆਂਢੀ ਆਂਢੀ ਨੂੰ ਵੀ ਦੱਸਦੇ ਆ ਵੀ ਹਾਂ ਤੁਸੀਂ ਇਹਨਾਂ ਕੋਲ ਜਾਓ।
ਦੱਸਦੇ ਆ, ਹਾਂ। ਹੂੰ।
ਤੇ ਫਿਰ ਇੱਦਾਂ ਹੀ ਮੈਂ ਹਲਾਂ 'ਚ ਆਈ, ਇੱਦਾਂ ਹੀ ਮੈਂ ਰੂਟਾਵੀਟਰਾਂ 'ਚ ਆਈ, ਸੁਪਰ ਸੀਡਰ 'ਚ ਆਈ।
ਅੱਛਾ। ਅੱਛਾ।
ਪੀ ਡੀ ਸੀ ਵਾਲੇ ਆ ਜਿਹੜੇ ਇੱਥੇ ਰਾਜਪੁਰੇ ਆ, ਤੇ ਉਹ ਮੈਨੂੰ ਰੂਟਾਵੀਟਰ ਸੁਪਰ ਸੀਡਰ ਦਿੰਦੇ ਆ, ਉਹ ਵੀ ਮੇਰੇ ਨਾਂ ਦੀ ਪਲੇਟ ਲਾ ਕੇ ਦਿੰਦੇ ਆ।
ਠੀਕ ਹੈ। Brown Kudi ਤੇ।
ਮਤਲਬ ਹਾਂ, ਮੈਂ ਟ੍ਰੇਡਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ।
ਠੀਕ ਹੈ। ਹੂੰ।
ਉਹ ਜਿੰਨਾ ਕੁ ਜਿੰਨੇ ਕੁ ਦਾ ਰੇਟ ਉਹ ਉੱਥੇ ਦਿੰਦੇ ਆ, ਬਸ ਉਹ ਤੋਂ ਥੋੜ੍ਹਾ ਮੈਨੂੰ ਕਿਰਾਇਆ ਕਰੂਇਆ ਬਚ ਜਾਂਦਾ ਆ, ਮਤਲਬ ਮੇਰਾ ਵਧੀਆ ਚੱਲੀ ਜਾਂਦਾ, ਥੋੜ੍ਹਾ ਲੋਕਾਂ 'ਚ ਯਕੀਨ ਬਣ ਜਾਂਦਾ।
ਅੱਛਾ। ਠੀਕ ਹੈ।
ਹਾਂਜੀ।
ਹੂੰ, ਜਿਵੇਂ ਤੁਸੀਂ ਕੰਟੇਨਰ ਹੁਣ ਭੇਜ ਰਹੇ ਹੋ, ਇੱਕ ਤੁਹਾਡੀ ਰੀਸੈਂਟ ਵੀਡੀਓ ਮੈਂ ਦੇਖਦਾ ਸੀ ਰੀਲ, ਅ, ਟਾਇਰ ਤੁਸੀਂ ਭੇਜ ਰਹੇ ਹੋ ਆਸਟ੍ਰੇਲੀਆ, ਇਹ ਗੋਰਿਆਂ ਨੇ ਮੰਗਾਏ ਨੇ?
ਹਾਂਜੀ ਹਾਂਜੀ, ਇਹ ਗੋਰਿਆਂ ਨੇ ਮੰਗਾਏ।
ਅੱਛਾ।
ਉਹ ਮੈਂ ਤੁਹਾਨੂੰ ਉਹ ਵੀ ਡਿਟੇਲ ਦੱਸਦੀ ਹਾਂ। ਅੱਜ ਤੋਂ ਡੇਢ ਆਹ ਸਰਦੀਆਂ ਲੰਘ ਕੇ ਪਿਛਲੀਆਂ ਸਰਦੀਆਂ ਮੰਨ ਲਓ ਦੋ ਹਜ਼ਾਰ ਤੇਈ ਦੇ ਵਿੱਚ ਮੇਰੇ ਫਾਦਰ ਨੂੰ ਇੱਕ ਫੋਨ ਆਉਂਦਾ ਆ, ਤੇ ਹਿੰਦੀ ਪ੍ਰੋਪਰ ਨਹੀਂ ਸੀ ਆਉਂਦੀ ਉਹਨਾਂ ਨੂੰ ਤੇ ਇੰਗਲਿਸ਼ ਜ਼ਿਆਦਾ ਫਾਦਰ ਨੂੰ ਨਹੀਂ ਸੀ ਸਮਝ ਲੱਗਦੀ।
ਹਾਂਜੀ। ਹਾਂ। ਠੀਕ ਹੈ।
ਉਹ ਸਾਊਥ ਇੰਡੀਅਨ ਥੋੜ੍ਹਾ ਸਾਊਥ ਇੰਡੀਅਨ ਤੇ ਹਿੰਦੀ ਮਿਕਸ ਕਰਕੇ ਬੋਲਦੇ ਸੀਗੇ।
ਟੱਚ ਸੀਗਾ, ਠੀਕ ਹੈ। ਹੂੰ।
ਤੇ ਮੇਰੇ ਡੈਡੀ, ਤੁਹਾਨੂੰ ਪਤਾ ਆ ਵੀ ਕੁੜੀਆਂ ਨੂੰ ਜਦੋਂ ਕੋਈ ਫੋਨ ਆਉਂਦਾ ਤਾਂ ਪੇਰੈਂਟਸ ਇਗਨੋਰ ਹੀ ਕਰ ਦਿੰਦੇ ਆ ਵੀ ਨਹੀਂ, ਕਿਉਂਕਿ ਗਲਤ ਫੋਨ ਵੀ ਬਹੁਤ ਵਾਰੀ ਆਉਂਦੇ ਆ। ਤੇ ਮੈਂ ਉਹਨਾਂ ਨੂੰ ਸਾਫ਼ ਮਨਾ ਕਿਹਾ ਵੀ ਮੇਰੇ ਨਾਲ ਨਾ ਕੋਈ ਗੱਲ ਕਰਾਓ, ਵੀ ਮੈਨੂੰ ਪਤਾ ਕਿਸੇ ਨੇ ਸਿਰਫ ਗੱਲ ਕਰਨ ਨੂੰ ਹੈ ਨਾ, ਵੀ ਹਾਂਜੀ ਮੈਡਮ ਜੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਇੱਦਾਂ ਉੱਦਾਂ ਹੈ ਨਾ।
ਬਿਲਕੁਲ। ਹੂੰ। ਹਾਂ।
ਤੇ ਉਹਨਾਂ ਨੂੰ ਫੋਨ ਆਉਂਦਾ ਰਿਹਾ। ਫਿਰ ਮੈਂ ਆਪਣਾ ਇੱਕ ਨੰਬਰ ਆਪਣੀਆਂ ਵੀਡੀਓਜ਼ ਦੇ ਉੱਤੇ ਦਿੰਦੀ ਹੁੰਦੀ ਸੀ, ਆਪਣੀ ਵਰਕ, ਮੈਂ ਆਪਣਾ ਪਰਸਨਲ ਨੰਬਰ ਲੈ ਲਿਆ ਸੀਗਾ ਜਿਹੜਾ ਮੈਂ ਵੀਡੀਓਜ਼ 'ਤੇ ਪਾਉਣ ਲੱਗ ਗਈ ਸੀ।
ਅੱਛਾ।
ਫਿਰ ਮੈਨੂੰ ਉੱਤੇ ਕਾਲ ਮੈਸੇਜ ਆਉਣੇ ਉਸ ਪਰਸਨ ਦੇ ਸ਼ੁਰੂ ਹੋ ਗਏ।
ਹੂੰ।
ਉਦੋਂ ਹੀ ਮੈਂ ਕਿਤੇ ਅਮਨ ਔਜਲੇ ਦੇ ਨਾਲ ਵੀਰੇ ਨਾਲ ਪੋਡਕਾਸਟ ਕੀਤਾ ਹੋਇਆ ਸੀ, ਤਾਂ ਉਹ ਪੋਡਕਾਸਟ ਉਹਨੇ ਇੰਗਲਿਸ਼ 'ਚ ਕਨਵਰਟ ਕਰਕੇ ਸੁਣਿਆ ਹੋਣਾ ਸਾਰਾ ਹੈ ਨਾ, ਵੀਡੀਓ ਵੂਡੀਓ ਦੇਖੀਆਂ ਹੋਣੀਆਂ, ਤੇ ਉਹਦੇ ਵਿੱਚੋਂ ਉਹਨਾਂ ਨੂੰ ਮੇਰੀਆਂ ਦੋ ਚਾਰ ਚੀਜ਼ਾਂ ਵਧੀਆ ਲੱਗੀਆਂ ਹੋਣੀਆਂ ਵੀ ਕੁੜੀ ਇੰਡੀਪੈਂਡੈਂਟ ਆ, ਵਧੀਆ ਸੋਚ ਰੱਖਦੀ ਆ।
ਠੀਕ ਹੈ। ਅੱਛਾ। ਹੋ ਜਾਂਦੀ ਹੈ, ਹਾਂ।
ਤਾਂ ਮੈਨੂੰ ਜਦੋਂ ਉਹਨਾਂ ਦਾ ਮੈਸੇਜ ਕਾਲ, ਮੈਂ ਕਿਹਾ ਨਹੀਂ ਬੰਦਾ ਐਵੇਂ, ਮੈਂ ਕਿਹਾ ਬਹੁਤ ਜਾਣੇ ਹੈਗੇ ਆ ਜਿਹੜੇ ਉਹੀ ਕਹਿੰਦੇ ਸੀ ਤੁਹਾਡੇ ਤੋਂ ਕੰਮ ਕਰਾਉਣਾ, ਇੱਦਾਂ ਕਰਾਉਣਾ।
ਹਾਂ।
ਮੈਂ ਕਿਹਾ ਜਦੋਂ ਪੈਸਿਆਂ ਦਾ ਆਪਾਂ ਖਰਚਾ ਦੱਸਦੇ ਹਾਂ ਉਦੋਂ ਵੀ ਕੋਈ ਹੱਥ ਪੱਲਾ ਨਹੀਂ ਫੜਾਉਂਦਾ ਹੈ ਨਾ।
ਹੂੰ।
ਤਾਂ ਮੈਂ ਉਹਨਾਂ ਨੂੰ ਮੈਂ ਦੋ ਕੁ ਦਿਨ ਗੱਲ ਕੀਤੀ, ਸੁਣੀ ਗਈ। ਮੈਂ ਕਿਹਾ ਅੱਛਾ ਚਲੋ ਠੀਕ ਆ, ਮੈਂ ਕੰਮ ਕਰ ਦੂੰਗੀ ਤੁਹਾਨੂੰ, ਵੀ ਮੈਨੂੰ ਪਹਿਲਾਂ ਤੁਸੀਂ ਟੋਕਨ ਅਮਾਊਂਟ ਪਾਓ। ਉਹ ਬੰਦੇ ਨੇ ਮਿੰਟ ਨਹੀਂ ਲਾਇਆ, ਉਹ ਮੈਨੂੰ ਟੋਕਨ ਅਮਾਊਂਟ ਪਾਤਾ, ਕਿਉਂਕਿ ਉਹ ਸੀਰੀਅਸਲੀ ਸੀਗਾ ਮੇਰੇ ਨਾਲ ਕੰਮ ਕਰਨ ਨੂੰ ਹੈ ਨਾ।
ਅੱਛਾ। ਠੀਕ ਹੈ। ਹੂੰ।
ਤੇ ਜਦੋਂ ਉਹਨੇ ਟੋਕਨ ਅਮਾਊਂਟ ਪਾਇਆ ਫਿਰ ਮੈਨੂੰ ਯਕੀਨ ਹੋਇਆ ਵੀ ਹਾਂ ਇਸ ਬੰਦੇ ਨੇ ਪ੍ਰੋਪਰ ਕੰਮ ਕਰਾਉਣਾ, ਵੀ ਹਾਂ ਮੇਰੇ ਨਾਲ ਕੰਟੀਨਿਊ ਕਰ ਸਕਦੇ।
ਠੀਕ ਹੈ।
ਤੇ ਤੁਸੀਂ ਦੇਖੋਗੇ ਅੱਜ ਕੱਲ੍ਹ ਲੋਕ ਫੋਨਾਂ ਦੇ ਉੱਤੇ ਗੱਲਾਂ ਮਾਰਨ ਨੂੰ ਹੀ ਰਹਿੰਦੇ ਆ ਵੀ ਕੁੜੀ ਆ ਫੋਨ ਚੱਕ ਲਓ, ਗੱਲਾਂ ਕਰ ਲੈਂਦੇ, ਹਾਂ ਮੈਡਮ ਜੀ ਮੈਡਮ ਜੀ ਹੈ ਨਾ।
ਹੂੰ। ਹਾਂ। ਹੂੰ।
ਤੇ ਉਸ ਤੋਂ ਫਿਰ ਸਾਡਾ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋਇਆ। ਉਹਨਾਂ ਨੇ ਦੱਸਿਆ ਮੈਨੂੰ ਇੱਦਾਂ ਇੱਦਾਂ ਟਾਇਰ ਚਾਹੀਦੇ ਆ, ਵੀ ਇਹ ਟਾਇਰ ਆਸਟ੍ਰੇਲੀਆ ਦੇ ਵਿੱਚ ਸੱਠ ਸੱਤਰ ਸਾਲ ਪਹਿਲਾਂ ਬਣਨੇ ਬੰਦ ਹੋ ਚੁੱਕੇ ਸੀਗੇ, ਵੀ ਅਸੀਂ ਚਾਈਨਾ ਨਾਲ ਕੰਮ ਨਹੀਂ ਕਰਨਾ, ਸਾਨੂੰ ਮੇਡ ਇਨ ਇੰਡੀਆ ਚਾਹੀਦਾ ਆ, ਵੀ ਤੁਸੀਂ ਸਾਡੀ ਇਹਦੇ 'ਚ ਮਦਦ ਕਰੋਗੇ?
ਅੱਛਾ। ਠੀਕ ਹੈ। ਹੂੰ।
ਮੈਂ ਕਿਹਾ ਓਕੇ ਠੀਕ ਆ ਜੀ, ਮੈਂ ਕਰਦੀ ਹਾਂ। ਉਸ ਡਾਈ ਨੂੰ ਬਣਨ ਨੂੰ ਸਾਨੂੰ ਸਾਲ ਡੇਢ ਸਾਲ ਦਾ ਟਾਈਮ ਲੱਗ ਰਿਹਾ ਸੀਗਾ, ਕਿਉਂਕਿ ਪ੍ਰੋਪਰ ਇੱਕ ਵਾਰ ਗਲਤ ਵੀ ਹੋ ਚੁੱਕੀ ਸੀ, ਸਾਨੂੰ ਵਧੀਆ ਬੰਦੇ ਨਹੀਂ ਸੀ ਲੱਭ ਰਹੇ ਜਿਨ੍ਹਾਂ ਤੋਂ ਕੰਮ ਕਰਾਈਏ ਹੈ ਨਾ।
ਅੱਛਾ।
ਮੈਂ ਵੀ ਇਸ ਲਾਈਨ 'ਚ ਨਵੀਂ ਸੀ, ਮੈਨੂੰ ਪਤਾ ਨਹੀਂ ਸੀਗਾ, ਕਦੀ ਕਿਸੇ ਨੂੰ ਪੁੱਛ, ਕਦੀ ਕਿਸੇ ਨੂੰ ਪੁੱਛ, ਕਦੀ ਕਿਸੇ ਤੋਂ ਸਲਾਹ, ਜਿਹੜਾ ਕੋਈ ਜਿੱਥੇ ਕਹਿੰਦਾ ਸੀ ਉੱਥੇ ਚੱਲ ਚੁਲ ਜਾਈਦਾ ਸੀਗਾ।
ਠੀਕ ਹੈ। ਹਾਂ। ਰਾਈਟ।
ਤੇ ਉਹ ਡਾਈ ਪਹਿਲੀ ਵਾਰ ਗਲਤ ਹੋ ਗਈ। ਉਹ ਡਾਈ ਨੂੰ ਦੁਬਾਰਾ ਠੀਕ ਕਰਾਉਣ ਨੂੰ ਸਾਨੂੰ ਪੰਜ ਮਹੀਨੇ ਲੱਗੇ, ਯਾਨੀ ਕਿ ਸਿਰਫ ਡਾਈ ਡਾਈ ਤੇ ਸਾਡੀ ਸੋਲਾਂ ਸਤਾਰਾਂ ਲੱਖ ਦੀ ਇਨਵੈਸਟਮੈਂਟ, ਵੀਹ ਰੱਖ ਲਓ ਤੁਸੀਂ, ਸਾਡੀ ਡਾਈ ਡਾਈ ਤੇ ਟਾਇਰ ਦੀ ਤੇ ਇਨਵੈਸਟਮੈਂਟ ਸਾਡੀ ਲੱਗ ਗਈ ਸੀਗੀ।
ਅੱਛਾ। ਠੀਕ ਹੈ।
ਉਹ ਇਨਵੈਸਟਮੈਂਟ ਸੀਗੀ ਸਾਰੀ ਉਸ ਮੇਰੇ ਪਾਰਟਨਰ ਦੀ, ਨਾਗਾਰਜੁਨ ਆ ਉਹਦਾ ਨਾਮ ਉਹਨਾਂ ਦਾ, ਤੇ ਉਹ ਸਾਰੀ ਇਨਵੈਸਟਮੈਂਟ ਉਹਨਾਂ ਦੀ ਸੀਗੀ, ਉਹ ਵੀ ਰਿਸਕ ਲੈ ਰਹੇ ਸੀਗੇ ਹੈ ਨਾ।
ਅੱਛਾ। ਠੀਕ ਹੈ। ਹਾਂ।
ਤੇ ਫਿਰ ਉਹ ਕਹਿੰਦੇ ਵੀ ਸਾਨੂੰ ਚਾਈਨਾ ਤੋਂ ਚਾਹੀਦੇ ਨਹੀਂ, ਤੇ ਫਿਰ ਉਹ ਕਹਿੰਦੇ ਆਪਾਂ ਬ੍ਰਾਂਡ ਬਣਾਉਂਦੇ ਹਾਂ ਤੇਰਾ, ਵੀ ਆਪਾਂ Brown Kudi ਰੱਖਦੇ ਹਾਂ ਉਹਦਾ ਨਾਮ।
ਅੱਛਾ।
ਤੇ ਉਸ ਤੋਂ ਪਹਿਲਾਂ ਉਹਨਾਂ ਨੇ ਉੱਥੇ ਹੀ ਮੇਰੇ ਨਾਮ ਦੀ ਉੱਥੇ ਫਰਮ ਰਜਿਸਟਰ ਕਰਵਾਈ ਆਸਟ੍ਰੇਲੀਆ ਦੇ ਵਿੱਚ, Brown Kudi ਇੰਟਰਨੈਸ਼ਨਲ ਦੇ ਨਾਮ ਤੇ।
ਹੂੰ। ਅੱਛਾ। ਕੰਪਨੀ ਬਣ ਗਈ ਹੋਈ ਹੈ Brown Kudi Australia 'ਚ।
ਕੰਪਨੀ already ਆਲਰੇਡੀ ਆਸਟ੍ਰੇਲੀਆ ਦੇ ਵਿੱਚ ਹੈਗੀ ਆ।
<laughs> ਠੀਕ ਹੈ।
ਤੇ ਕਿਉਂਕਿ ਉਸ ਆਦਮੀ ਨੂੰ ਆਪ ਹੀ ਬਹੁਤ ਪੈਸ਼ਨ ਸੀਗਾ ਟਰੈਕਟਰਸ ਦੇ ਨਾਲ, ਉਹਨੂੰ ਆਪ ਨੂੰ ਹੀ ਬਹੁਤ ਲਗਾਵ ਸੀਗਾ, ਤੇ ਉੱਥੇ ਬਣ ਗਈ।
ਠੀਕ ਹੈ। ਠੀਕ ਹੈ।
ਫਿਰ ਸਾਨੂੰ ਜਦੋਂ ਇੱਧਰ ਟਾਈਮ ਲੱਗਦਾ ਸੀ, ਫਿਰ ਅਸੀਂ ਇੱਕ ਨਾਰਮਲ ਟਾਇਰਾਂ ਦਾ ਪਹਿਲਾਂ ਮੈਂ ਕੰਟੇਨਰ ਭੇਜਿਆ ਸੀ ਵੀ ਚਲੋ ਆਪਾਂ ਨੂੰ ਥੋੜ੍ਹਾ ਗਿਆਨ ਹੋ ਜਾਊਗਾ, ਪਤਾ ਲੱਗ ਜਾਊਗਾ ਵੀ ਕਿੱਦਾਂ ਚੀਜ਼ ਜਾਣੀ ਹੈ ਜਿੱਦਾਂ ਨਾ।
ਹੂੰ।
ਉਹ ਗਿਆ, ਸਹੀ ਸਲਾਮਤ ਪਹੁੰਚਿਆ, ਉਹਨੇ ਉਹ ਸਾਰਾ ਕੰਟੇਨਰ ਸੇਲ ਕੀਤਾ, ਉਹ ਰਿਕਵਰੀ ਹੋਈ।
ਠੀਕ ਹੈ।
ਫਿਰ ਬਾਅਦ 'ਚ ਅਸੀਂ ਇਨਵੈਸਟਮੈਂਟ ਕੀਤੀ ਇੱਧਰ।
ਠੀਕ ਹੈ।
ਅਤੇ ਹੁਣੇ ਰੀਸੈਂਟਲੀ ਮੈਂ ਵੀਡੀਓ ਸ਼ੇਅਰ ਕੀਤੀਆਂ, ਪਹਿਲਾਂ ਮੈਂ ਸੈਂਪਲ ਭੇਜੇ, ਫਿਰ ਹੁਣ ਸਾਡਾ ਮੇਰਾ ਔਡਰ ਰੈਡੀ ਹੋ ਚੁੱਕਾ ਆ।
ਹਾਂ। ਠੀਕ ਹੈ।
ਹੁਣ ਇਹ ਥੋੜ੍ਹੇ ਦਿਨਾਂ ਤੱਕ ਵੀਡੀਓ 'ਚ ਤੁਸੀਂ ਦੇਖ ਲਓ, ਮੈਂ ਕਰੂੰਗੀ, ਕੰਟੇਨਰ ਭੇਜੂੰਗੀ।
ਹਾਂ। ਗੋਰਿਆਂ ਦੇ ਟਰੈਕਟਰਾਂ ਤੇ ਨਜ਼ਰ ਆਏਗਾ ਹੁਣ Brown Kudi।
ਹੂੰ ਗੋਰਿਆਂ ਗੋਰਿਆਂ ਨੂੰ ਨਾਮ ਹੀ ਬਹੁਤ ਪਸੰਦ ਆਇਆ Brown Kudi।
ਹਾਂ। ਅੱਛਾ।
ਕੁੜੀ ਨਹੀਂ ਸੀ ਸਮਝ ਲੱਗਦਾ, ਚਲੋ ਬਰਾਊਨ ਤਾਂ ਪਤਾ, ਫਿਰ ਉਹਨੇ ਦੱਸਿਆ ਵੀ ਗਰਲ ਨੂੰ ਕਹਿੰਦੇ ਆ ਕੁੜੀ।
ਅੱਛਾ।
ਫਿਰ ਉਹ ਕਹਿੰਦੇ ਨਹੀਂ, ਕੁਆਲਿਟੀ ਪਸੰਦ ਆ ਗਈ ਉਹਨਾਂ ਨੇ ਟਾਇਰ।
ਹਾਂ।
ਅਤੇ ਟਾਇਰ ਬਣਾਉਣ 'ਚ ਮੇਰੀ ਨਾਗਾਰਜੁਨ ਦੇ ਨਾਲ ਨਾਲ ਆਪਣਾ ਹੈਗੇ ਆ ਸਪੀਡਵੇਜ਼, ਇਹਨਾਂ ਨੇ ਮਦਦ ਕੀਤੀ ਮੇਰੀ।
ਠੀਕ ਹੈ। ਇਹ ਅ, ਟਾਇਰਾਂ ਦੇ ਵਿੱਚ ਪਹਿਲੀ ਵੱਡੀ ਸ਼ਿਪਮੈਂਟ ਸੀਗੀ ਤੁਹਾਡੀ ਇਹ?
ਹੂੰ ਮੇਰੇ ਲਈ ਤਾਂ ਮੇਰਾ ਨਾਂ ਹੀ ਉੱਤੇ ਆਉਣਾ, ਟਾਇਰ ਦੇ ਉੱਤੇ ਆਉਣਾ ਕਿੱਡੀ ਵੱਡੀ ਗੱਲ ਆ।
ਅੱਛਾ। ਬੜੀ ਵੱਡੀ ਗੱਲ ਹੈ।
ਲੋਕ ਤਾਂ ਬਹੁਤ ਕੁਛ ਕਹਿ ਦਿੰਦੇ ਆ, ਇਹਦੇ 'ਚ ਕੀ ਔਖਾ ਆ, ਇਹ ਆ ਉਹ ਆ, ਪਰ ਬ੍ਰੈਂਡ ਬਣਾਉਣਾ ਕਿਹੜਾ ਸੌਖਾ, ਚੱਲੇ ਨਾ ਚੱਲੇ ਉਹ ਬਾਅਦ ਦੀ ਗੱਲ ਆ, ਲੋਕਾਂ 'ਚ ਪਹਿਚਾਣ ਬਣਾਉਣੀ ਤਾਂ ਬਹੁਤ ਔਖੀ ਆ ਅੱਜ ਦੇ ਟਾਈਮ ਦੇ ਵਿੱਚ।
ਹੂੰ। ਹਾਂ, ਮੈਂ ਅੱਗੇ ਦੇਖਦਾ ਸੀ, ਕੋਈ ਕਹਿੰਦਾ ਕਿ ਸਿਰਫ ਉੱਤੇ Brown Kudi ਲਿਖ ਲਿਆ। ਜਿਵੇਂ ਤੁਸੀਂ ਦੱਸਿਆ ਕਿ ਡਾਈ ਬਣਾਉਣ ਤੇ ਹੀ ਤੁਹਾਡਾ ਵੀਹ ਲੱਖ ਰੁਪਏ ਦਾ ਖਰਚਾ ਆ ਗਿਆ, ਇਹ ਫਿਰ ਮਟੀਰੀਅਲ ਜਾਂ ਤੁਸੀਂ ਕਿਵੇਂ ਦਾ ਬਣਾਉਣਾ, ਇਹ ਸਾਰਾ ਤੁਸੀਂ ਆਪ ਦੱਸਦੇ ਹੋ?
ਹੂੰ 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 ਹਾਂਜੀ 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 ਵੀ ਸਾਨੂੰ ਨਹੀਂ, ਡਾਈ ਮੇਕਰ ਇੱਧਰ ਹੈਗੇ ਆ, ਉਹਨਾਂ ਨੂੰ ਨੌਲੇਜ ਆ, ਟਾਇਰ ਬਣਾਉਂਦੇ ਹੀ ਆ, ਉਹਨਾਂ ਨੂੰ ਪਤਾ ਹੀ ਹੁੰਦਾ ਆ।
ਠੀਕ ਹੈ।
ਮਤਲਬ ਬਹੁਤ ਸਾਰਾ ਟਾਈਮ, ਬਹੁਤ ਸਾਰਾ ਪੈਸਾ, ਬਹੁਤ ਸਾਰੀ ਡਿਸਕਸ ਡਿਸਕਸ਼ਨ ਉਹ ਬਹੁਤ ਲੱਗੀ ਹੋਈ ਆ ਮੇਰੀ ਇੱਥੇ ਤੇ, ਬਹੁਤ ਟਾਈਮ ਦਿਮਾਗ ਜਿਹੜਾ ਕਹਿ ਲਈਏ।
ਹਾਂ। ਅੱਛਾ। ਹੂੰ। ਹਾਂ, ਹੁਣ ਫਿਰ ਕਿੱਥੇ-ਕਿੱਥੇ ਤੱਕ ਤੁਸੀਂ ਭੇਜਿਆ ਹੋਇਆ ਸਮਾਨ, ਕਿਹੜਾ-ਕਿਹੜਾ ਸਮਾਨ ਤੁਹਾਡਾ ਕਿਹੜੇ-ਕਿਹੜੇ ਦੇਸ਼ 'ਚ ਚਲਾ ਗਿਆ?
ਹਾਂਜੀ। ਜਿੱਦਾਂ ਮੈਂ ਆਪਣੇ ਫਾਦਰ ਦੀ ਫਰਮ 'ਤੇ ਹੀ ਕੰਮ ਕਰਦੀ ਹਾਂ ਹਜੇ, ਮੇਰੇ ਕੋਲ ਆਲਰੇਡੀ ਮੇਰੀ ਤਾਂ ਜੀ ਐਸ ਟੀ ਹੈ ਨਹੀਂ, ਮੈਂ ਅਪਲਾਈ ਕਰਨ ਦੀ ਸੋਚ ਰਹੀ ਹਾਂ, ਅਤੇ ਮੈਂ ਫਾਦਰ ਦੇ ਹੀ ਫਰਮ ਦੇ ਉੱਤੇ ਕੰਮ ਕਰਦੀ ਹਾਂ।
ਜੀ।
ਅਤੇ ਮੈਨੂੰ ਸਾਲ ਕੁ ਤੋਂ ਹੀ ਮੈਂ ਕਰਨ ਲੱਗੀ ਹਾਂ, ਥੋੜ੍ਹਾ ਥੋੜ੍ਹਾ ਹੀ ਅੱਗੇ ਵੱਧਦਾ।
ਹੂੰ।
ਹੁਣ ਜੇ ਸਾਲ 'ਚ ਤਿੰਨ ਭੇਜੇ ਆ, ਕੀ ਪਤਾ ਅਗਲੇ ਸਾਲ 'ਚ ਛੇ ਭੇਜ ਲਈਏ ਜਾਂ ਦਸ ਭੇਜ ਲਈਏ, ਤੇ ਤਾਂ ਲੋਕਾਂ 'ਤੇ ਡਿਪੈਂਡ ਆ ਵੀ ਉਹਨਾਂ ਨੇ ਟਰਸਟ ਕਰਨਾ ਹੈ ਕਿ ਨਹੀਂ, ਹੈ ਨਾ।
ਰਾਈਟ। ਹਾਂ। ਬਿਲਕੁਲ।
ਅਤੇ ਮੈਂ ਆਸਟ੍ਰੇਲੀਆ ਆਲਰੇਡੀ ਤਿੰਨ ਕੰਟੇ ਕੰਟੇਨਰ ਭੇਜ ਚੁੱਕੀ ਹਾਂ, ਦੋ ਤਾਂ ਭੇਜ ਚੁੱਕੀ ਹਾਂ, ਬਾਕੀ ਥੋੜ੍ਹਾ ਥੋੜ੍ਹਾ ਸਿੰਗਲ ਸਿੰਗਲ ਸਮਾਨ ਵੀ ਉਹ ਆਪਾਂ ਹਰੇਕ ਵੀਡੀਓ ਵੀ ਨਹੀਂ ਸ਼ੇਅਰ ਕਰ ਸਕਦੇ।
ਜੀ। ਰਾਈਟ।
ਫਿਰ ਮੈਂ ਉੱਥੇ ਇਟਲੀ ਭੇਜਿਆ ਸੀਗਾ, ਉਹਨਾਂ ਬੰਦਿਆਂ ਨੂੰ ਵੀ ਇੰਨਾ ਕੰਮ ਸਾਡਾ ਪਸੰਦ ਆਇਆ, ਉਹਨਾਂ ਨੇ ਮੈਨੂੰ ਤਿੰਨ ਮਿੰਟ ਦੀ ਵੀਡੀਓ ਸ਼ੇਅਰ ਕੀਤੀ ਆ ਮੇਰੇ ਲਈ ਬਈ ਮਟੀਰੀਅਲ ਸਾਡੀਆਂ ਤਵੀਆਂ, ਰੂਟਾਵੀਟਰ ਜਿਹੜੇ ਮੈਂ ਭੇਜੇ, ਹਲ ਭੇਜੇ, ਉਹਨਾਂ ਨੂੰ ਬਹੁਤ ਪਸੰਦ ਆਏ।
ਠੀਕ ਹੈ। ਅੱਛਾ। ਠੀਕ ਹੈ।
ਫਿਰ ਮੈਂ ਜਰਮਨੀ ਭੇਜਿਆ, ਟਾਈਲਸ ਭੇਜੀਆਂ ਸੀਗੀਆਂ।
ਓਕੇ।
ਅਤੇ ਉਸ ਤੋਂ ਬਾਅਦ ਹੁਣ ਮੇਰਾ ਫਿਰ ਆਸਟ੍ਰੇਲੀਆ ਦੇ ਲਈ ਕੰਟੇਨਰ ਰੈਡੀ ਹੋ ਰਿਹਾ। ਬਾਕੀ ਤਾਂ ਕੈਨੇਡਾ ਅਮਰੀਕਾ ਵਾਲੇ ਤਾਂ ਪੁੱਛਦੇ ਹੀ ਰਹਿੰਦੇ ਆ, ਕਰਾਉਂਦੇ ਕਰਾਉਂਦੇ ਤਾਂ ਹੈ।
ਹਾਂ।